ਪਾਠ ਬਾਰ੍ਹਵਾਂ, ਚੰਗਾ ਸੁਪਨਾ। ਉਦੇਸ਼: ਆਪਣਾ ਕੰਮ ਆਪ ਕਰਨ ਅਤੇ ਮਾਤਾ-ਪਿਤਾ ਨਾਲ ਹੱਥ ਵਟਾਉਣ ਦੀ ਪ੍ਰੇਰਣਾ ਦੇਣੀ। ਬੰਟੀ ਹੁਰਾਂ ਦਾ ਪਰਿਵਾਰ ਬੜਾ ਛੋਟਾ ਸੀ। ਉਹਦੇ ਮੰਮੀ ਪਾਪਾ ਤੇ ਉਸ ਦੀ ਨਿੱਕੀ ਭੈਣ ਬੇਬੀ। ਦਾਦਾ ਦਾਦੀ ਜੀ ਤਾਂ ਪਿੰਡ ਹੀ ਰਹਿੰਦੇ ਸਨ। ਬੰਟੀ ਦੇ ਮੰਮੀ ਪਾਪਾ ਦੋਵੇਂ ਨੌਕਰੀ ਕਰਦੇ ਸਨ। ਪਾਪਾ ਰੋਜ਼ ਬੱਸ ਤੇ ਚੰਡੀਗੜ੍ਹ ਜਾਂਦੇ ਸਨ। ਡੇਢ ਦੋ ਘੰਟੇ ਸਫ਼ਰ ਤੇ ਹੀ ਲੱਗ ਜਾਂਦੇ। ਘਰ ਆਉਂਦਿਆਂ ਉਹਨਾਂ ਨੂੰ ਰਾਤ ਪੈ ਜਾਂਦੀ। ਮੰਮੀ ਦਾ ਦਫ਼ਤਰ ਉਹਨਾਂ ਦੇ ਘਰ ਤੋਂ ਕੇਵਲ ਇੱਕ ਕਿਲੋਮੀਟਰ ਦੀ ਦੂਰੀ ਤੇ ਹੀ ਸੀ। ਪੈਦਲ ਪੰਦਰਾਂ ਕੁ ਮਿੰਟਾਂ ਦਾ ਰਸਤਾ, ਪਰ ਫਿਰ ਵੀ ਉਹ ਆਪਣੀ ਮੋਪੇਡ ਤੇ ਦਫ਼ਤਰ ਜਾਂਦੇ ਤਾਂ ਜੋ ਸਮਾਂ ਬਚ ਸਕੇ। ਬੰਟੀ ਦੇ ਮੰਮੀ ਨੂੰ ਦਫ਼ਤਰ ਵਿੱਚ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਕੰਮ ਕਰਨਾ ਪੈਂਦਾ ਸੀ। ਦੁਪਹਿਰ ਦੇ ਖਾਣੇ ਸਮੇਂ ਉਹ ਫਟਾਫਟ ਆਪਣੀ ਮੋਪੇਡ ਤੇ ਘਰ ਆਉਂਦੇ, ਬੱਚਿਆਂ ਦਾ ਖਾਣਾ ਤਿਆਰ ਕਰਦੇ, ਬੱਚਿਆਂ ਨਾਲ ਖਾਣਾ ਖਾ ਕੇ ਫਿਰ ਦਫ਼ਤਰ ਪੁੱਜ ਜਾਂਦੇ। ਸ਼ਾਮ ਵੇਲੇ ਬੰਟੀ ਦੇ ਪਾਪਾ ਰਸੋਈ ਦੇ ਕੰਮਕਾਰ ਵਿੱਚ ਉਸ ਦੇ ਮੰਮੀ ਦਾ ਹੱਥ ਜ਼ਰੂਰ ਵਟਾਉਂਦੇ ਸਨ। ਬੰਟੀ ਬੇਬੀ ਨਾਲੋਂ ਵੱਡਾ ਸੀ। ਉਹ ਚੁਸਤ, ਚਲਾਕ ਅਤੇ ਸ਼ਰਾਰਤੀ ਸੀ। ਮੰਮੀ ਨਾਲ ਕੰਮ ਕਰਾਉਣ ਤੋਂ ਟਾਲ-ਮਟੋਲ ਕਰਦਾ। ਉਹ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਹੋਇਆ ਸੀ। ਬੇਬੀ ਅਜੇ ਇੰਨੀ ਵੱਡੀ ਨਹੀਂ ਹੋਈ ਸੀ ਕਿ ਘਰ ਦੇ ਕੰਮਕਾਜ ਵਿੱਚ ਮੰਮੀ ਨਾਲ ਹੱਥ ਵਟਾ ਸਕਦੀ। ਬੰਟੀ ਅਤੇ ਬੇਬੀ ਸਕੂਲੋਂ ਸਵਾ ਇੱਕ ਵਜੇ ਰਿਕਸ਼ੇ ਤੇ ਘਰ ਪੁੱਜਦੇ। ਉਹਨਾਂ ਦੇ ਮੰਮੀ ਦਫ਼ਤਰੋਂ ਪੁੱਜ ਚੁੱਕੇ ਹੁੰਦੇ ਅਤੇ ਦੁਪਹਿਰ ਦਾ ਖਾਣਾ ਤਿਆਰ ਕਰਨ ਵਿੱਚ ਜੁਟ ਜਾਂਦੇ ਸਨ। ਬੰਟੀ ਅਤੇ ਬੇਬੀ ਰਿਕਸ਼ਾ ਤੋਂ ਉਤਰਦੇ। ਬੰਟੀ ਬੇਬੀ ਨਾਲੋਂ ਪਹਿਲਾਂ ਘਰ ਵੜਦਾ। ਘਰ ਵੜਦਿਆਂ ਸਾਰ ਹੀ ਆਪਣਾ ਬੈਗ ਮੋਢਿਓਂ ਲਾਹ ਬੈੱਡ ਜਾਂ ਸੋਫੇ ਤੇ ਵਗਾਹ ਮਾਰਦਾ। ਮੰਮੀ ਕੋਲੋਂ ਫਰਿੱਜ ਦਾ ਪਾਣੀ ਮੰਗਦਾ। ਪੱਖਾ ਪੂਰੀ ਰਫ਼ਤਾਰ ਨਾਲ ਛੱਡ ਦਿੰਦਾ। ਫਿਰ ਬੈੱਡ ਤੇ ਲੇਟ ਕੇ ਲੱਤਾਂ ਹੇਠਾਂ ਵੱਲ ਕਰਦਾ ਆਖਦਾ, ਮੇਰੇ ਸ਼ੂਜ਼ ਲਾਓ, ਜਲਦੀ ਕਰੋ। ਮੰਮੀ ਉਹਦੇ ਬੂਟ ਲਾਹ ਦਿੰਦੇ। ਸੌਕਸ ਵੀ। ਉਹ ਨਾਲ ਹੀ ਅਗਲੀ ਗੱਲ ਵੀ ਆਖ ਦਿੰਦਾ। ਦੂਜੇ ਪਾਸੇ ਬੇਬੀ ਛੋਟੀ ਹੋਣ ਦੇ ਬਾਵਜੂਦ ਬੰਟੀ ਨਾਲੋਂ ਸਿਆਣੀ ਅਤੇ ਧੀਰਜਵਾਨ ਸੀ। ਉਸ ਵਿੱਚ ਕਾਹਲਾਪਨ ਨਹੀਂ ਸੀ। ਨਾ ਹੀ ਉਹ ਬੰਟੀ ਵਾਂਗ ਬੇਚੈਨੀ ਮਹਿਸੂਸ ਕਰਦੀ ਸੀ। ਉਹ ਮੰਮੀ ਨੂੰ ਤੰਗ ਨਾ ਕਰਦੀ। ਗੁਰਬੀਰ ਬੰਟੀ ਦਾ ਦੋਸਤ ਸੀ। ਉਹ ਬੰਟੀ ਤੋਂ ਇੱਕ ਕਲਾਸ ਅੱਗੇ ਸੀ। ਕਈ ਦਿਨਾਂ ਤੋਂ ਉਸ ਦੀ ਮੰਮੀ ਨੂੰ ਬੁਖਾਰ ਚੜ੍ਹ ਰਿਹਾ ਸੀ। ਬੁਖਾਰ ਇੱਕ ਦਿਨ ਹੁੰਦਾ, ਅਗਲੇ ਦਿਨ ਉਤਰ ਜਾਂਦਾ। ਉਸ ਤੋਂ ਅਗਲੇ ਦਿਨ ਫਿਰ ਚੜ੍ਹ ਜਾਂਦਾ। ਡਾਕਟਰ ਕਹਿੰਦੇ ਮਲੇਰੀਆ ਹੈ। ਉਹ ਤਿੰਨ ਦਿਨਾਂ ਤੋਂ ਹਸਪਤਾਲ ਦਾਖਲ ਸਨ। ਗੁਰਬੀਰ ਅਤੇ ਉਸ ਦਾ ਭਰਾ ਸਤਬੀਰ ਦੋਵੇਂ ਪਾਪਾ ਦੀ ਮਦਦ ਨਾਲ ਆਪਣੀ ਰੋਟੀ ਦਾ ਪ੍ਰਬੰਧ ਕਰ ਲੈਂਦੇ ਸਨ। ਇੱਕ ਦਿਨ ਸ਼ਾਮ ਵੇਲੇ ਬੰਟੀ ਗੁਰਵੀਰ ਕੋਲੋਂ ਹੈਰੀ ਪੌਟਰ ਕਿਤਾਬ ਦਾ ਨਵਾਂ ਭਾਗ Harry Potter and the Deathly Hallows ਲੈਣ ਲਈ ਗਿਆ। ਹੈਰੀ ਪੌਟਰ ਬੰਟੀ ਨੂੰ ਵੀ ਅੰਤਾਂ ਦਾ ਪਸੰਦ ਸੀ। ਗੁਰਵੀਰ ਨੇ ਕਿਹਾ ਕਿ ਉਹ ਚਾਰ ਪੰਜ ਦਿਨਾਂ ਵਿੱਚ ਕਿਤਾਬ ਪੜ੍ਹ ਲਵੇਗਾ ਤੇ ਫਿਰ ਉਹ ਉਸ ਕੋਲੋਂ ਕਿਤਾਬ ਲਿਜਾ ਸਕਦਾ ਹੈ।
ਕੁਝ ਦਿਨ ਲੰਘ ਗਏ, ਸ਼ਾਮ ਦਾ ਸਮਾਂ ਸੀ। ਬੰਟੀ ਜਦੋਂ ਗੁਰਬੀਰ ਹੋਰਾਂ ਦੇ ਘਰ ਕਿਤਾਬ ਲੈਣ ਲਈ ਗਿਆ ਤਾਂ ਉੱਥੇ ਜਿਹੜਾ ਦ੍ਰਿਸ਼ ਉਸਨੇ ਦੇਖਿਆ, ਉਸ ਨੂੰ ਦੇਖ ਪਾਣੀ-ਪਾਣੀ ਹੋ ਗਿਆ। ਗੁਰਬੀਰ ਆਟਾ ਗੁੰਨ ਰਿਹਾ ਸੀ, ਸਤਬੀਰ ਕਮਰੇ ਵਿੱਚ ਪੋਚਾ ਲਗਾ ਰਿਹਾ ਸੀ। ਪਾਪਾ ਉਹਨਾਂ ਦੀ ਮੰਮੀ ਕੋਲ ਹਸਪਤਾਲ ਚਲੇ ਗਏ ਸਨ। ਇਹ ਕੀ? ਬੰਟੀ ਨੇ ਪੁੱਛਿਆ। ਉਸ ਦੀਆਂ ਗੱਲਾਂ ਵਿੱਚ ਮਜ਼ਾਕ ਦੀ ਝਲਕ ਨਜ਼ਰ ਆ ਰਹੀ ਸੀ।
ਕਿਉਂ, ਕੀ ਹੋਇਆ?
ਗੁਰਬੀਰ ਨੇ ਉਸੇ ਅੰਦਾਜ਼ ਵਿੱਚ ਹੀ ਪੁੱਛਿਆ। ਆਟਾ?
ਹਾਂ, ਆਟਾ ਹੀ ਤਾਂ ਗੁੰਨ ਰਿਆਂ।
ਗੁਰਬੀਰ ਬੋਲਿਆ।
ਤੈਨੂੰ ਪਤਾ ਹੈ ਮੰਮੀ ਹਸਪਤਾਲ ਨੇ ਨਾ, ਇਸ ਲਈ ਰੋਟੀ ਅਸੀਂ ਦੋਵੇਂ ਭਰਾ ਮਿਲ ਕੇ ਬਣਾ ਲੈਂਦੇ ਆਂ।
ਕੰਮਕਾਰ ਵਾਲੀ ਨਹੀਂ ਲਗਾਈ ਹੋਈ? ਬੰਟੀ ਦਾ ਅਗਲਾ ਸਵਾਲ ਸੀ। ਇਸ ਵਾਰੀ ਸਤਬੀਰ ਬੋਲਿਆ।
ਕੰਮਕਾਰ ਵਾਲੀ ਕੀ ਕਰਨੀ ਹੈ, ਮੰਮੀ ਆਪ ਹੀ ਘਰ ਦਾ ਸਾਰਾ ਕੰਮ ਕਰ ਲੈਂਦੇ ਨੇ। ਨਿੱਕੇ ਨਿੱਕੇ ਤਾਂ ਕਮਰੇ ਨੇ ਸਾਡੇ, ਪੰਦਰਾਂ ਵੀਹ ਮਿੰਟ 'ਚ ਸਾਫ਼।
ਬੰਟੀ ਨੇ ਆਪਣੇ ਆਉਣ ਦਾ ਮਕਸਦ ਦੱਸਿਆ ਤਾਂ ਗੁਰਬੀਰ ਬੋਲਿਆ।
ਮੰਮੀ ਬਿਮਾਰ ਹੋਣ ਕਾਰਨ ਮੈਂ ਹੈਰੀ ਪੌਟਰ ਨਹੀਂ ਪੜ੍ਹ ਸਕਿਆ। ਮੇਰੇ ਹੱਥ ਤਾਂ ਆਟੇ ਵਾਲੇ ਨੇ। ਤੂੰ ਇਉਂ ਕਰ, ਉਹ ਸਾਹਮਣੇ ਵਾਲੀ ਅਲਮਾਰੀ ਵਿੱਚ ਕਿਤਾਬ ਪਈ ਐ ਉੱਪਰਲੇ ਖਾਨੇ ਵਿੱਚ, ਪਹਿਲਾਂ ਤੂੰ ਹੀ ਪੜ੍ਹ ਲੈ, ਮੈਂ ਬਾਅਦ ਵਿੱਚ ਪੜ੍ਹ ਲਵਾਂਗਾ।
ਬੰਟੀ ਹੈਰੀ ਪੌਟਰ ਕਿਤਾਬ ਲੈ ਕੇ ਘਰ ਆਉਣ ਲੱਗਾ। ਉਸ ਨੂੰ ਜਾਪ ਰਿਹਾ ਸੀ ਜਿਵੇਂ ਉਸ ਦੇ ਪੈਰ ਮਣ-ਮਣ ਭਾਰੇ ਹੋ ਗਏ ਹੋਣ। ਕਿੰਨੇ ਸਿਆਣੇ ਨੇ ਦੋਵੇਂ ਭਰਾ, ਇਸ ਗੱਲ ਦਾ ਪਤਾ ਤਾਂ ਅੱਜ ਅੱਖੀਂ ਵੇਖ ਕੇ ਲੱਗਾ ਏ, ਕਿਵੇਂ ਆਪਸ ਵਿੱਚ ਮਿਲ ਜੁਲ ਕੇ ਕੰਮ ਕਰ ਰਹੇ ਸਨ। ਤੇ ਮੈਂ ਮੰਮੀ ਨਾਲ ਕੀਤਾ ਜਾਂਦਾ ਵਤੀਰਾ ਬੰਟੀ ਦੀਆਂ ਅੱਖਾਂ ਸਾਹਮਣੇ ਆਉਣ ਲੱਗਾ। ਮੰਮੀ, ਫਰਿੱਜ ਦਾ ਪਾਣੀ ਦਿਓ, ਸ਼ੂਜ਼ ਲਾਓ, ਸੌਕਸ ਲਾਓ, ਮੰਮੀ ਦੁੱਧ ਦਿਓ, ਟੇਬਲ ਤੇ ਜਮੈਟਰੀ ਬਾਕਸ ਪਿਆ ਦੇਣਾ, ਮੰਮੀ ਹਿਸਟਰੀ ਦੀ ਬੁੱਕ ਗੁੰਮ ਗਈ ਹੈ, ਲੱਭ ਕੇ ਦਿਓ ਛੇਤੀ, ਮੰਮੀ ਬਰਤਨ ਲੈ ਜਾਓ, ਮੰਮੀ ਰਿਮੋਟ, ਮੰਮੀ ਆ ਕਰਨਾ, ਮੰਮੀ ਉਹ ਕਰਨਾ। ਬੰਟੀ ਸੋਚਣ ਲੱਗਾ। ਉਸਦੇ ਮੰਮੀ ਤਾਂ ਦਫ਼ਤਰ ਵਿੱਚ ਨੌਕਰੀ ਵੀ ਕਰਦੇ ਹਨ, ਲੰਚ ਵੇਲੇ ਆ ਕੇ ਉਹਨਾਂ ਲਈ ਖਾਣਾ ਵੀ ਤਿਆਰ ਕਰਦੇ ਨੇ। ਸ਼ਾਮੀ ਦਫ਼ਤਰੋਂ ਥੱਕ ਟੁੱਟ ਕੇ ਫੇਰ ਉਹਨਾਂ ਲਈ ਚਾਹ ਪਾਣੀ ਦੀ ਤਿਆਰੀ ਵਿੱਚ ਜੁਟ ਜਾਂਦੇ ਨੇ। ਰਾਤ ਨੂੰ ਫੇਰ ਖਾਣਾ ਤਿਆਰ ਕਰਦੇ ਨੇ। ਖਾਣ ਪੀਣ ਪਿੱਛੋਂ ਰਾਤ ਨੂੰ ਅਗਲੇ ਦਿਨ ਲਈ ਸਬਜ਼ੀ ਵਗੈਰਾ ਕੱਟਣ ਲੱਗ ਜਾਂਦੇ ਨੇ ਤੇ ਉਹ ਬਸ ਸੋਫੇ, ਬੈੱਡ ਜਾਂ ਕੁਰਸੀ ਤੇ ਬਹਿ ਕੇ ਕਦੇ ਕੁਝ ਤੇ ਕਦੇ ਕੁਝ ਦੇਣ ਲਈ ਹੁਕਮ ਹੀ ਦਿੰਦਾ ਰਹਿੰਦਾ ਏ। ਐਵੇਂ ਤਾਂ ਨਹੀਂ ਬੇਬੀ ਉਸ ਨੂੰ ਆਖਦੀ, ਤੂੰ ਤਾਂ ਨਿਰਾ ਆਰਡਰ ਮਾਸਟਰ ਏਂ, ਹਰ ਵੇਲੇ ਦੂਜਿਆਂ ਨੂੰ ਕੋਈ ਨਾ ਕੋਈ ਆਰਡਰ ਦਿੰਦਾ ਰਹਿੰਦਾ ਏ, ਦੂਜੇ ਲਈ ਤਾਂ ਕੀ ਕੰਮ ਕਰੇਂਗਾ, ਖੁਦ ਰਸੋਈ ਵਿੱਚ ਜਾ ਕੇ ਪਾਣੀ ਦਾ ਗਲਾਸ ਨਹੀਂ ਪੀ ਸਕਦਾ। ਫਿਰ ਅਚਾਨਕ ਬੰਟੀ ਦੇ ਮਨ ਦੇ ਕਿਸੇ ਕੋਨੇ ਵਿੱਚੋਂ ਆਵਾਜ਼ ਆਈ, ਜੇ ਤੇਰੇ ਮੰਮੀ ਵੀ ਗੁਰਵੀਰ ਦੇ ਮੰਮੀ ਵਾਂਗ ਬਿਮਾਰ ਪੈ ਜਾਣ ਫੇਰ? ਨਹੀਂ ਨਹੀਂ, ਹੁਣ ਮੰਮੀ ਨੂੰ ਸਾਰਾ ਕੰਮ ਨਹੀਂ ਕਰਨਾ ਪਵੇਗਾ, ਮੈਂ ਵੀ ਉਹਨਾਂ ਨਾਲ ਹੱਥ ਵਟਾਇਆ ਕਰਾਂਗਾ। ਬੰਟੀ ਘਾਬਰੀ ਹੋਈ ਹਾਲਤ ਵਿੱਚ ਚਾਣਚੱਕ ਅੱਖਾਂ ਮਲਦਾ ਹੋਇਆ ਉੱਠ ਖਲੋਤਾ। ਉਹਨੂੰ ਸੁਪਨਾ ਆ ਰਿਹਾ ਸੀ। ਕੀ ਹੋਇਆ ਬੰਟੀ? ਮੰਮੀ ਉਸ ਦਾ ਸਿਰ ਪਲੋਸਦੇ ਪੁੱਛ ਰਹੇ ਸਨ। ਕੋਈ ਭੈੜਾ ਸੁਪਨਾ ਆਇਆ ਏ? ਬੰਟੀ ਬੋਲਿਆ, ਨਹੀਂ ਮੰਮੀ, ਭੈੜਾ ਨਹੀਂ, ਚੰਗਾ ਸੁਪਨਾ ਆਇਆ ਏ। ਮੰਮੀ ਨੇ ਪੁੱਛਿਆ, ਕਿਹੋ ਜਿਹਾ ਸੁਪਨਾ ਸੀ? ਬੰਟੀ ਗੱਲ ਟਾਲ ਗਿਆ। ਉਸ ਨੂੰ ਅੰਦਰੋਂ ਅੰਦਰੀ ਸ਼ਰਮ ਜੋ ਆ ਰਹੀ ਸੀ। ਉਸ ਦਿਨ ਤੋਂ ਬਾਅਦ ਬੰਟੀ ਸਕੂਲੋਂ ਘਰ ਆ ਕੇ ਬੂਟ ਜਰਾਬਾਂ ਲਾਹ ਕੇ ਉਹਨਾਂ ਨੂੰ ਥਾਂ ਸਿਰ ਰੱਖਣ ਲੱਗ ਪਿਆ। ਮੰਮੀ ਨਾਲ ਕੰਮ ਕਰਾਉਂਦਿਆਂ ਖੁਸ਼ੀ ਮਿਲਣ ਲੱਗੀ। ਇੱਕ ਦਿਨ ਕੰਮ ਕਰਨ ਵਾਲੀ ਨਾ ਆਈ ਤਾਂ ਮੰਮੀ ਨੇ ਸ਼ਾਮੀਂ ਦਫ਼ਤਰੋਂ ਆ ਕੇ ਵੇਖਿਆ, ਰਸੋਈ ਵਿਚਲੇ ਜੂਠੇ ਬਰਤਨ ਧੋ ਮਾਂਜ ਕੇ ਕਾਰਨਸ ਦੇ ਸਲੀਕੇ ਨਾਲ ਸਜਾਏ ਪਏ ਸਨ। ਡਰਾਇੰਗ ਰੂਮ ਵਿੱਚ ਕਿਧਰੇ ਕੋਈ ਖਿਲਾਰਾ ਨਹੀਂ ਸੀ। ਹਰ ਇੱਕ ਚੀਜ਼ ਥਾਂ ਸਿਰ ਪਈ ਵੇਖ ਮੰਮੀ ਦੀ ਸਾਰੀ ਥਕਾਵਟ ਲਹਿ ਗਈ। ਜਦੋਂ ਬੰਟੀ ਨੇ ਸੁਪਨੇ ਵਾਲੀ ਗੱਲ ਸੁਣਾਈ ਤਾਂ ਮੰਮੀ ਬੋਲੇ, ਮਾਵਾਂ ਨੂੰ ਆਪਣੇ ਬੱਚਿਆਂ ਦੇ ਦਿਲਾਂ ਦੀ ਗੱਲ ਪਹਿਲਾਂ ਹੀ ਪਤਾ ਲੱਗ ਜਾਂਦੀ ਹੈ। ਮੈਂ ਤੇਰੇ ਸੁਪਨੇ ਵਾਲੀ ਗੱਲ ਵੀ ਬੁੱਝ ਲਈ ਸੀ। ਤੂੰ ਜ਼ਰੂਰ ਕਿਤੋਂ ਮੰਮੀ ਨਾਲ ਕੰਮ ਕਰਾਉਣ ਦੀ ਸਿੱਖਿਆ ਲੈ ਕੇ ਆਇਆ ਸੀ। ਰਾਤੀਂ ਰੋਟੀ ਖਾਣ ਲਈ ਜਦੋਂ ਬੰਟੀ ਭਾਂਡੇ ਮੇਜ਼ ਤੇ ਰੱਖ ਰਿਹਾ ਸੀ ਤਾਂ ਮੰਮੀ ਉਸ ਨੂੰ ਪਾਰੀ ਕਰਦੇ ਹੋਏ ਬੋਲੇ, ਮੇਰੇ ਬੰਟੀ ਨੂੰ ਸੁਪਨੇ ਨੇ ਕਿੰਨਾ ਸੋਹਣਾ ਸਬਕ ਸਿਖਾ ਦਿੱਤਾ ਏ। ਬੰਟੀ ਹੱਸ ਪਿਆ। ਫਿਰ ਬੇਬੀ ਨਾਲ ਬਹਿ ਕੇ ਸਕੂਲੋਂ ਮਿਲਿਆ ਕੰਮ ਕਰਨ ਵਿੱਚ ਰੁੱਝ ਗਿਆ। ਕੀ ਸਿੱਖਿਆ? ਮਾਂ-ਬਾਪ ਨਾਲ ਘਰ ਦੇ ਕੰਮਾਂ ਵਿੱਚ ਹੱਥ ਵਟਾਉਣਾ ਅਤੇ ਆਪਣਾ ਕੰਮ ਆਪ ਕਰਨਾ।